Dasuya Bus stand ਤੇ ਬੱਸ ਨੂੰ ਲੱਗੀ ਭਿਆਨਕ ਅੱਗ। ਮੌਕੇ ਤੇ ਨਗਰ ਨਿਗਮ ਦੀ ਫਾਇਰ ਬ੍ਰਿਗੇਡ ਨੇ ਅੱਗ ਤੇ ਪਾਇਆ ਕਾਬੂ। ਨਮਸਕਾਰ, ਤੁਸੀਂ ਦੇਖ ਰਹੇ ਹੋ PUBLIC SPOT NEWS Focus, ਮੈਂ ਪਰਮ ਭਾਰਦਵਾਜ। ਅੱਜ ਤਕਰੀਬਨ 9:30 ਵਜੇ ਦੇ ਵਿਚਕਾਰ Dasuya Bus Stand ਤੇ ਖੜੀ ਇੱਕ ਪੁਰਾਣੀ ਬੱਸ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਜ਼ਬਰਦਸਤ ਸੀ ਕਿ ਉਸ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਸਨ। ਇਸ ਬੱਸ ਦੇ ਨਜ਼ਦੀਕ ਰੋਜ਼ਾਨਾ ਦੀ ਤਰ੍ਹਾਂ ਹੋਰ ਵੀ ਕਈ ਬੱਸਾਂ ਖੜੀਆਂ ਸਨ। ਜੇਕਰ ਨਗਰ ਨਿਗਮ ਦੀ ਹੁਸ਼ਿਆਰੀ ਕਾਰਨ ਸਮੇਂ ਤੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਇਹ ਹਾਦਸਾ ਹੋਰ ਵੀ ਭਿਆਨਕ ਰੂਪ ਲੈ ਸਕਦਾ ਸੀ। ਜਾਣਕਾਰੀ ਅਨੁਸਾਰ ਇਸ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਪਾਇਆ ਗਿਆ। Public Spot News Focus Bureau ਤੋਂ ਰਜੇਸ਼ ਕੁਮਾਰ ਦੀ ਰਿਪੋਰਟ।
ਮਿਸਤਰੀ ਹੋਣਾ ਸੁੱਚਾ। ਕਈ ਵਾਰੀ ਸਮਾਨ ਸਮੂਨ ਜਿੱਦਾਂ ਬਣਾਉਣ ਲੱਗ ਪੈਂਦੇ ਖਾਣ ਪੀਣ ਨੂੰ, ਜਾਂ ਕੋਈ ਬੀੜੀ ਸਿਗਰਟ ਸਿੱਟ ਦਿੱਤੀ ਆ, ਉਹਨਾਂ ਅੱਗ ਲੱਗ ਗਈ ਹੈ।
ਤੇ ਸਰ, ਕੀ ਨਾਮ ਆਪਣਾ?
ਮੇਰਾ ਤਾਂ ਬਲਜਿੰਦਰ ਸਿੰਘ।
ਤੁਸੀਂ ਮਾਲਕ ਹੋ ਬੱਸ ਦੇ?
ਹਾਂਜੀ।
ਬਸ ਸਾਨੂੰ ਸਾਡੀ ਗੱਡੀ ਦੇ ਮਗਰ ਸਾਡੇ ਨੰਬਰ ਆ, ਉਹਨਾਂ ਸਾਨੂੰ ਫੋਨ ਕਰਤਾ ਸੀ, ਉਦੋਂ ਹੀ ਆ ਗਏ ਬਸ।
ਅੱਛਾ।
ਕਹਿੰਦੇ ਗੱਡੀ ਨੂੰ ਅੱਗ ਲੱਗੀ। 8:30 ਵਜੇ ਸਾਹਿਬ ਮੈਂ ਇੱਥੋਂ ਗਿਆ ਜੀ। 8:30 ਦਾ ਜਾ ਘਰ ਜਾ ਕੇ ਰੋਟੀ ਖਾਣ ਲੱਗੇ ਤੇ ਮਗਰੋਂ ਫੋਨ ਆ ਗਿਆ।
ਮੈਂ ਤਾਂ ਰੋਟੀ ਵੀ ਨਹੀਂ ਖਾਧੀ।
ਹਾਂ।
ਜਿਹੜੀ ਘਟਨਾ ਦਸੂਹੇ 'ਚ ਵਾਪਰੀ ਹੈ, ਇਹ ਮੈਨੂੰ ਮੇਰੇ ਇੱਕ ਕੁਲੀਗ ਦਾ ਫੋਨ ਆਇਆ, ਉਹ ਵੀ ਈਓ ਨੇ, ਉਹਨਾਂ ਦਾ ਫੋਨ ਆਇਆ ਔਰ ਥਾਣੇ ਤੋਂ ਵੀ ਫੋਨ ਮੈਨੂੰ ਆਇਆ। ਮੌਕੇ 'ਤੇ ਸਾਡੀ ਫਾਇਰ ਬ੍ਰਿਗੇਡ ਜਿਹੜੀ ਉਹ ਟਾਈਮ ਨਾਲ ਪਹੁੰਚ ਗਈ ਹੈ ਔਰ ਹਾਲੇ ਤੱਕ ਕਾਰਨ ਤਾਂ ਨਹੀਂ ਆਪਾਂ ਪਤਾ ਲੱਗਿਆ ਵੀ ਕਿਸ ਤਰ੍ਹਾਂ ਲੱਗੀ ਅੱਗ, ਪਰ ਤੁਹਾਡੇ ਸਾਹਮਣੇ ਟੀਮ ਲੱਗੀ ਹੈ। ਪਰ ਮੌਕੇ 'ਤੇ ਪਹੁੰਚਣ ਨਾਲ ਮੇਰਾ ਖਿਆਲ ਆ ਵੀ ਨੁਕਸਾਨ ਜਿਹੜਾ, ਬਾਕੀ ਹੋਰ ਇੱਥੇ ਮਸ਼ੀਨਰੀ ਖੜ੍ਹੀ ਹੈ, ਹੋਰ ਬੱਸਾਂ ਖੜ੍ਹੀਆਂ, ਉਹਨਾਂ ਨੂੰ ਵੀ ਅੱਗ ਲੱਗ ਸਕਦੀ ਜੇ ਮੌਕੇ 'ਤੇ ਨਾ ਪਹੁੰਚਦੇ। ਸੋ ਮੇਰੇ ਹਿਸਾਬ ਨਾਲ ਤਾਂ ਕੰਟਰੋਲ 'ਚ ਹੀ ਹੈ ਸਾਰੀ ਸਿਚੁਏਸ਼ਨ। ਬਾਕੀ Bus stand ਤੋਂ ਪਤਾ ਲੱਗ ਸਕਦਾ ਇੱਥੇ ਚੌਂਕੀਦਾਰ ਜਾਂ ਇਹਨਾਂ ਦਾ ਕੋਈ ਹੋਰ ਰਹਿੰਦਾ ਹੋਵੇ ਵੀ ਸ਼ਾਇਦ ਕੋਈ ਬੱਸ 'ਚ ਬੈਠ ਕੇ ਕੋਈ ਸਿਗਰਟ ਵਗੈਰਾ ਨਾ ਪੀਂਦਾ ਹੋਵੇ, ਉਸ ਹਿਸਾਬ ਨਾਲ ਕੋਈ ਅੱਗ ਉੱਗ ਲੱਗ ਗਈ ਹੋਵੇ। ਔਰ ਥੋੜ੍ਹਾ ਮਾਲਕ ਨਾਲ ਤੁਹਾਡੀ ਵੀ ਗੱਲ ਹੋਈ ਹੈ, ਮੇਰੇ ਹਿਸਾਬ ਨਾਲ ਬੱਸ ਪੁਰਾਣੀ ਹੈ, ਕਾਫੀ ਦੇਰ ਤੋਂ ਇੱਥੇ ਖੜ੍ਹੀ ਹੈ।
ਹਾਂਜੀ।
ਤੋ ਪੋਸੀਬਿਲਿਟੀ ਹੈ ਵੀ ਕੋਈ ਇਹ 'ਚ ਬੈਠਾ ਹੋਵੇ, ਇੰਜੋਏ ਵਗੈਰਾ ਕਰਦੇ ਹੋਣ, ਅੱਗ ਲੱਗ ਗਈ ਹੋਵੇ ਕਿਸ ਤਰੀਕੇ ਨਾਲ, ਕੋਈ ਬੀੜੀ ਸਿਗਰਟ ਪੀਂਦਾ ਹੋਵੇ।